ਤਾਂ ਇੱਕ ਗੱਲ ਪੁੱਛਣੀ ਚਾਹੁੰਦਾ ਕਿ ਚਲੋ ਠੀਕ ਆ, ਮੈਂ ਨਹੀਂ ਕਹਿੰਦਾ ਕਿ ਕਮਲ ਕੌਰ ਸਹੀ ਆ, ਠੀਕ ਆ, ਉਹ ਗਲਤ ਕਰਦੀ ਸੀ, ਠੀਕ ਨਹੀਂ, ਉਹਨੇ ਬਹੁਤ ਗਲਤ ਕੀਤਾ, ਬਹੁਤ ਗਲਤ ਕੰਟੈਂਟ ਪਾਉਂਦੀ ਸੀ, ਠੀਕ ਨਹੀਂ, ਬਹੁਤ ਗਲਤ ਕਰ ਰਹੀ ਸੀ, ਬਹੁਤ ਅਸਰ ਗਲਤ ਪੈਂਦਾ ਬੱਚਿਆਂ ਦੇ ਉੱਪਰ। ਪਰ ਮੈਂ ਇੱਕ ਗੱਲ ਇਹ ਵੀ ਪੁੱਛਣਾ ਚਾਹੁੰਦਾ, ਜਿਹੜੇ ਚਾਰ ਲੱਖ ਲੋਕ, ਪੰਜ ਲੱਖ ਉਹਨੂੰ ਫੋਲੋ ਕਰਦੇ ਸੀ, ਉਹ ਕੌਣ ਨੇ? ਕਸੂਰ ਕੱਲਾ ਉਹਦਾ ਤਾਂ ਹੈ ਨਹੀਂ ਗਾ, ਕਸੂਰ ਤਾਂ ਜਿਹੜੇ ਥੱਲੇ ਉਹਨੂੰ ਦੇਖਦੇ ਆ, ਉਹਨਾਂ ਲੋਕਾਂ ਨੂੰ ਦੇਖਦੇ ਆ, ਫੋਲੋ ਕਰਦੇ ਆ, ਉਹਨਾਂ ਨੂੰ ਕਮੈਂਟ ਕਰਦੇ ਆ, ਜਿੱਥੋਂ ਉਹਨਾਂ ਨੂੰ ਕਮਾਈ ਹੁੰਦੀ ਆ, ਕਸੂਰਵਾਰ ਤਾਂ ਉਹ ਵੀ ਹੈਗੇ ਨੇ। ਜੇ ਲੋਕ ਦੇਖਦੇ ਆ ਤਾਂ ਉਹ ਬਣਾਉਂਦੀ ਸੀ, ਠੀਕ ਨਹੀਂ, ਤਾਂ ਉਹ ਵੀਡੀਓ ਬਣਾਉਂਦੀ ਸੀ। ਜੇ ਲੋਕ ਦੇਖਦੇ ਆ ਜਾਂ ਉਹਨੂੰ ਉੱਥੋਂ ਕਮਾਈ ਹੁੰਦੀ ਆ, ਕਮਲ ਕੌਰ ਨੂੰ ਜਿਹੜੀ ਵੀ ਹੈਗੀ ਆ, ਉਹ ਕੰਚਨ ਕੁਮਾਰੀ, ਜਿਹੜਾ ਕੁਝ ਵੀ ਨਾਮ ਹੈਗਾ ਉਹਦਾ, ਜੇ ਲੋਕ ਦੇਖਦੇ ਆ ਤੇ ਉਹ ਦਿਖਾਉਂਦੀ ਸੀ। ਪਰ ਮੈਂ ਤਾਂ ਇੱਕ ਗੱਲ ਕਹਿਣੀ ਚਾਹੁੰਦਾ ਕਿ ਭਾਈ ਫੇਰ ਤਾਂ ਅਦਾਲਤਾਂ ਬੰਦ ਕਰ ਦਈਏ ਆਪਾਂ। ਹੁਣ ਤੁਸੀਂ ਇਹ ਦੇਖੋ ਕਿ ਉਸ ਕਤਲ ਦੇ ਵਿੱਚ ਤਿੰਨ ਸਿੰਘ ਅੰਦਰ ਜਾਣਗੇ, ਤਿੰਨ ਸਿੰਘ ਇੱਕ ਕੁੜੀ ਦੇ ਕਤਲ ਦੇ ਵਿੱਚ ਅੰਦਰ ਜਾਣਗੇ, ਤਿੰਨ ਸਿੰਘ, ਤੁਸੀਂ ਦੇਖ ਲਓ ਹੁਣ। ਆ ਜਿਹੜੇ ਲੋਕ ਉਹਨਾਂ ਨੂੰ ਹੁਣ ਉਹ ਕਹਿ ਰਹੇ ਨੇ ਕਿ ਕੌਮ ਦਾ ਹੀਰਾ, ਕੌਮ ਦੇ ਹੀਰੋ, ਜਿਹੜੇ ਲੋਕ ਉਹਨਾਂ ਨੂੰ ਕਹਿ ਰਹੇ ਨੇ ਆਹ ਚੀਜ਼ਾਂ, ਮੈਂ ਦੇਖੂੰਗਾ ਕਿ ਮਗਰ ਕੌਣ ਜਾਂਦਾ ਉਹਨਾਂ ਦੇ ਕੋਈ ਪੁੱਛਗਿੱਛ ਕਰਨ, ਜਦੋਂ ਉਹਨਾਂ ਨੂੰ ਸਜ਼ਾ ਹੋਣੀ ਹੈ ਜਾਂ ਜੇਲ੍ਹ 'ਚ ਜਾਣਗੇ ਜਦੋਂ, ਮਗਰ ਕੋਈ ਕੇਲਾ ਦੇਣ ਤੱਕ ਨਹੀਂ ਜਾਂਦਾ, ਮਗਰ ਕੋਈ ਕੇਲਾ ਦੇਣ ਤੱਕ ਨਹੀਂ ਜਾਂਦਾ, ਕੇਲਾ ਦੇਣ ਜਾਂਦਾ ਹੋਵੇ ਕੋਈ। ਆ ਇਹ ਲੋਕ ਸਿਰਫ ਸੋਸ਼ਲ ਮੀਡੀਆ ਤੇ ਉਹਨਾਂ ਨੂੰ ਕੌਮ ਦਾ ਹੀਰੋ, ਕੌਮ ਦਾ ਹੀਰਾ ਕਹਿ ਕੇ ਬਸ ਉਹਨਾਂ ਨੂੰ ਉਹ ਕਰੀ ਜਾਂਦੇ ਨੇ। ਮੈਂ ਤਾਂ ਅੰਮ੍ਰਿਤਪਾਲ ਮਹਿਰੋਂ ਨੂੰ ਵੀ ਕਹਿਣਾ ਪਿਆ ਕਿ ਭਰਾ, ਜੇ ਉਹਨਾਂ ਨੇ ਐਡੀਆਂ ਵੱਡੀਆਂ ਗਲਤੀਆਂ ਕੀਤੀਆਂ ਨੇ ਤਾਂ ਮਾਰਨਾ ਹੱਲ ਨਹੀਂ ਹੈਗਾ। ਕਿੰਨੇ ਕੁ ਮਾਰ ਲਓਗੇ ਯਾਰ ਤੁਸੀਂ, ਕਿੰਨੀਆਂ ਕੁ ਨੂੰ ਮਾਰ ਲਓਗੇ? ਇੱਥੇ ਤਾਂ ਹਰ ਤੀਜੇ ਘਰ ਦੇ ਵਿੱਚ ਰੀਲ ਬਣਦੀ ਆ, ਰੀਲਾਂ ਤਾਂ ਹੁਣ ਆਮ ਬਣਨ ਲੱਗ ਗਈਆਂ ਨੇ, ਬੱਚੇ ਬਣਾਉਣ ਲੱਗ ਗਏ ਨੇ, ਪਰਿਵਾਰਕ ਬਣਨ ਲੱਗ ਗਈਆਂ ਨੇ। ਕਿਹਨੂੰ ਕਿਹਨੂੰ ਰੋਕੋਗੇ ਤੁਸੀਂ, ਕਿਹਨੂੰ ਕਿਹਨੂੰ ਰੋਕੋਗੇ? ਮੰਨ ਲਿਆ ਉਹਨੇ ਗਲਤੀ ਕੀਤੀ ਆ, ਪਰ ਅਦਾਲਤਾਂ ਵੀ ਹੈਗੀਆਂ ਨੇ। ਅਦਾਲਤਾਂ ਕਾਹਦੇ ਵਾਸਤੇ ਨੇ? ਇਹਨਾਂ ਅਦਾਲਤਾਂ ਨੇ ਇੱਕ ਬਲਾਤਕਾਰੀ, ਉਹ ਸਰਸੇ ਵਾਲਾ ਬਲਾਤਕਾਰੀ ਆ ਨਾ, ਉਹਨੂੰ ਸਜ਼ਾ ਦੇ ਕੇ ਸਾਬਤ ਕਰਤਾ ਕਿ ਅਦਾਲਤਾਂ ਹੈਗੀਆਂ ਨੇ। ਕਿੰਨੀ ਸੀ ਉਹਦੀ ਚੜ੍ਹਾਈ ਦੇਖ ਲਓ ਸਰਸੇ ਵਾਲੇ ਬਲਾਤਕਾਰੀ ਦੀ, ਸੌਦਾ ਸਾਧ ਵਾਲੇ ਦੀ ਕਿੰਨੀ ਚੜ੍ਹਾਈ ਆ ਉਹਦੀ, ਕਿੰਨੇ ਉਹਦੇ ਕਿੰਨੀ ਉਹਦੀ ਚੜ੍ਹਾਈ ਆ ਦੇਖ ਲਓ, ਕਿੰਨੇ ਉਹਦੇ ਮੰਤਰੀ ਹੋਰ ਸਾਰੇ ਅੱਗੇ ਪਿੱਛੇ ਫਿਰਦੇ ਸੀ, ਪਰ ਫਿਰ ਵੀ ਇੱਕ ਅਦਾਲਤ ਨੇ ਉਹਨੂੰ ਸਜ਼ਾ ਦਿੱਤੀ ਆ ਨਾ ਬਲਾਤਕਾਰ ਦੇ ਕੇਸ ਚ, ਅੰਦਰ ਬੈਠਾ ਨਾ ਬੈਠਾ ਨਾ। ਅਦਾਲਤਾਂ ਅਦਾਲਤਾਂ ਤੋਂ ਲੋਕਾਂ ਦਾ ਹਜੇ ਉਹ ਨਹੀਂ ਨਾ ਉੱਠਿਆ ਵਿਸ਼ਵਾਸ। ਹੁਣ ਤੁਸੀਂ ਇਹ ਦੇਖੋ, ਇੱਕ ਕਤਲ ਦੇ ਵਿੱਚ ਤਿੰਨ ਗੁਰਸਿੱਖ ਅੰਦਰ ਜਾਣਗੇ ਅੰਮ੍ਰਿਤਧਾਰੀ, ਪਿੱਛੇ ਕੌਣ ਜਾਊਗਾ? ਕੋਈ ਵੀ ਨਹੀਂ, ਕਿਸੇ ਨੇ ਨਹੀਂ ਜਾਣਾ ਪਿੱਛੇ। ਇਹ ਲੋਕ ਸਿਰਫ ਸੋਸ਼ਲ ਮੀਡੀਆ ਦੇ ਉੱਪਰ ਪੰਪ ਦੇਣ ਵਾਲੇ ਨੇ ਬਸ। ਮੈਂ ਇੱਕ ਗੱਲ ਹੋਰ ਪੁੱਛਦਾ, ਨਵਦੀਪ ਜਲਵੇੜੇ ਨੇ ਵੀ ਪਾਈ ਆ ਵੀਡੀਓ, ਪਰਮਿੰਦਰ ਝੋਟੇ ਨੇ ਵੀ ਪਾਈ ਆ। ਭਾਈ ਮੈਂ ਤਾਂ ਤੁਹਾਨੂੰ ਇੱਕ ਗੱਲ ਪੁੱਛਦਾ, ਨਵਦੀਪ ਦੇਵੇ ਜਵਾਬ ਇਹਨਾਂ ਚੀਜ਼ਾਂ ਦਾ, ਜਾਂ ਫਿਰ ਆਪਣੇ ਪਰਮਿੰਦਰ ਝੋਟਾ ਦੇ ਦੇਵੇ, ਪਰਮਿੰਦਰ ਝੋਟਾ, ਕਿ ਭਾਈ ਤੁਹਾਡੇ ਆ ਤੁਹਾਡਾ ਸਾਥੀ ਭਾਨਾ ਸਿੱਧੂ ਲੋਕਾਂ ਦੀਆਂ ਧੀਆਂ ਭੈਣਾਂ ਨੂੰ, ਮਾਵਾਂ ਭੈਣਾਂ ਦੀਆਂ ਸਰੇਆਮ ਗਾਲਾਂ ਕੱਢਦਾ ਲਾਈਵ ਦੇ ਵਿੱਚ, ਸਰੇਆਮ ਗਾਲਾਂ ਕੱਢਦਾ ਲੋਕਾਂ ਦੀਆਂ ਧੀਆਂ ਭੈਣਾਂ ਨੂੰ, ਲੋਕਾਂ ਦੀਆਂ ਧੀਆਂ ਭੈਣਾਂ ਨੂੰ ਸਰੇਆਮ ਭਾਨਾ ਸਿੱਧੂ ਕਹਿੰਦਾ ਤੁਹਾਡੀ ਜ਼ੁਬਾਨ ਖਿੱਚ ਲੂੰਗਾ ਮੈਂ ਜੇ ਮੇਰੇ ਮੂਹਰੇ ਬੋਲੀਆਂ। ਸਰੇਆਮ ਮਾਵਾਂ ਭੈਣਾਂ ਦੀਆਂ ਗਾਲਾਂ ਕੱਢਦਾ ਸਰੇਆਮ। ਵੀਡੀਓ ਦੇਖੀਆਂ ਨਾ ਤੁਸੀਂ, ਉਹ ਭਾਨਾ ਭਗੌੜਾ ਹੋ ਗਿਆ, ਭਾਨਾ ਸਿੱਧੂ ਹੋ ਗਿਆ, ਜਿਹੜੀਆਂ ਵੀਡੀਓ ਬਣਾਉਂਦੇ ਨੇ ਉਹ ਕਿੰਨੀਆਂ ਕੁ ਸੇਧ ਦਿੰਦੀਆਂ ਨੇ ਬੱਚਿਆਂ ਨੂੰ? ਪਹਿਲਾਂ ਤਾਂ ਮੈਨੂੰ ਇਹ ਦੱਸ ਦਿਓ, ਉਹਨਾਂ ਨੂੰ ਕੌਣ ਕਿਉਂ ਨਹੀਂ ਰੋਕਦੇ ਕੋਈ ਵੀ? ਉਹਨਾਂ ਨੂੰ ਫੋਨ ਕਰਕੇ ਧਮਕੀਆਂ ਕਿਉਂ ਨਹੀਂ ਦਿੰਦੇ? ਆ ਸਵੇਰੇ ਮੈਂ ਉੱਠਿਆ, ਉਹ ਪ੍ਰੀਤ ਜੱਟੀ ਨਾਮ ਦੀ ਕੁੜੀ ਨੂੰ ਧਮਕੀਆਂ ਦੇਣ ਲੱਗਾ ਹੋਇਆ ਕੋਈ ਬੰਦਾ ਫੇਕ ਨੰਬਰਾਂ ਤੋਂ। ਦੱਸੋ, ਉਹ ਕਹਿੰਦੀ ਮੈਂ ਤਾਂ ਸਾਲ ਹੋ ਗਿਆ ਗਲਤ ਗੱਲ, ਦੂਜੀ ਵੀਡੀਓ ਨਹੀਂ ਕੋਈ ਪਾਈ ਹੈਗੀ, ਕੰਟੈਂਟ ਗੰਦਾ ਪਾਇਆ ਹੀ ਕੋਈ ਨਹੀਂ ਹੈਗਾ। ਦੱਸ ਫਿਰ ਇਹ ਭਾਨੇ ਸਿੱਧੂ ਵਰਗਿਆਂ ਨੂੰ, ਭਾਨੇ ਭਗੌੜੇ ਵਰਗਿਆਂ ਨੂੰ ਕਿਉਂ ਨਹੀਂ ਕੋਈ ਫੋਨ ਕਰਦਾ? ਇਹ ਨਵਦੀਪ ਜਲਬੇੜਾ ਹੋ ਗਿਆ, ਪਰਮਿੰਦਰ ਝੋਟਾ, ਇੱਥੇ ਕਿਉਂ ਬੰਦ ਹੋਈ ਦੀ ਜ਼ਬਾਨਾਂ ਆਪਣੀਆਂ? ਭਾਨੇ ਸਿੱਧੂ ਨੂੰ ਕਿਉਂ ਨਹੀਂ ਰੋਕਦਾ? ਸਰੇਆਮ ਉਹ ਕਹਿੰਦਾ ਵਾ, ਸਰੇਆਮ ਮੇਰੇ ਕੋਲ ਵੀਡੀਓ ਪਈਆਂ ਉਹਦੀਆਂ, ਸਰੇਆਮ ਲੋਕਾਂ ਦੀਆਂ ਧੀਆਂ ਭੈਣਾਂ ਨੂੰ ਸਰੇਆਮ ਕਹਿੰਦਾ ਮੈਂ ਤੇਰੀ ਜ਼ੁਬਾਨ ਖਿੱਚ ਲੂੰਗਾ, ਸਰੇਆਮ ਮਾਵਾਂ ਭੈਣਾਂ ਦੀਆਂ ਗਾਲਾਂ ਕੱਢ।